ਵਰਗ ਦਾ ਪਰਿਮਾਪ।
ਪਰਿਮਾਪ ਹੀ ਕੱਢਣਾ ਨਾ?
ਹਾਂਜੀ।
ਹਾਂ, ਇਹਨੇ ਲੰਬਾਈ ਚੌੜਾਈ ਨਹੀਂ ਲਿਖੀ ਇਹਦੇ ਵਿੱਚ।
ਵਰਗ ਦੀ ਭੁਜਾ ਜੀ ਪਹਿਲਾਂ। ਭੁਜਾ।
ਥੋੜਾ ਜਿਹਾ ਹੱਥ ਜਲਦੀ ਚਲਾਓ। ਵਰਗ ਦੀ ਭੁਜਾ ਲਿਖਿਆ ਕਰੋ ਨਾਲੇ ਇੱਕ ਪਹਿਲਾਂ।
4 ਗੁਣਾ ਭੁਜਾ।
Very good.
4 ਗੁਣਾ ਮਿਲੀਮੀਟਰ 75।
ਭੁਜਾ 75 ਹੈ ਨਾ?
ਨੂੰ ਇਹਦੇ ਨਾਲ ਗੁਣਾ ਕੀਤੀ।
ਇੱਕ ਸਾਈਡ ਤੇ ਕਰਿਆ ਕਰੋ, ਵਿਚਾਲੇ ਜੇ ਨਾ ਕਰੋ। ਤੇ ਕੋਈ ਗੱਲ ਨਹੀਂ, ਹੁਣ ਤਾਂ ਕਰ ਲੈ, ਫਿਰ ਬਾਅਦ ਚ ਮਟੇ ਦੀ ਨਾ।
300।
ਫਿਰ ਜੇ ਪੈਨ ਨਾਲ ਤੁਸੀਂ ਉਹਦੇ ਵਿਚਾਲੇ ਹੀ ਕਰ ਦੋਗੇ, ਫਿਰ ਉਹ ਥੋੜੀ ਮਿਟ ਜੂ। ਪੈਨ ਨਾਲ ਲਿਖਿਆ ਥੋੜੀ ਮਿਟ ਜੂ।
ਆਨਸਰ ਆ ਗਿਆ ਜੀ 300 ਮਿਲੀਮੀਟਰ।
Very good. ਹਾਂਜੀ, ਹੁਣ ਹਰਜੋਤ ਇੱਕ ਕੰਮ ਕਰ, ਉਹ 75 ਦੀ ਜਗ੍ਹਾ, ਕੁਐਸਚਨ ਦੇ ਵਿੱਚ 75 ਦੀ ਜਗ੍ਹਾ ਕਰ ਦੇ 15। ਜਿਹੜਾ ਕੁਐਸਚਨ ਹੈ, ਹਾਂ, 15 ਕਰ ਦੇ, ਮਿਲੀਮੀਟਰ ਦੀ ਜਗ੍ਹਾ ਕਰ ਦੇ ਤੂੰ ਮੀਟਰ, ਮੀਟਰ ਕਰ ਦੇ। ਹਾਂ, ਮਿਲੀਮੀਟਰ ਦੇ। ਚਲੋ ਜੀ, ਹੁਣ ਆਨਸਰ ਮਟੇ ਦੇ ਸਾਰਾ। ਇਹ ਤਾਂ ਠੀਕ ਸੀ ਸਵਾਲ, ਹੁਣ ਦੂਜਾ ਸਵਾਲ ਹੋ ਰਿਹਾ ਹੁਣ।
ਉੱਥੇ ਵੀ ਮਿਲੀਮੀਟਰ ਦੇ, ਮਿਲੀਮੀਟਰ ਦੇ।
ਹਾਂਜੀ, ਹੁਣ ਆ ਜਾਓ ਕਿਰਨ, ਆ ਜਾਓ। ਮਟੇ ਦੇ ਵੀ ਆਪੇ ਬਣਾ ਲੂ, ਉਹ ਆਪ ਹੀ ਬਣਾਊਗੀ। ਧਿਆਨ ਨਾਲ ਕਰਿਓ, ਵਰਗ ਦੇ ਵਿੱਚ ਭੁਜਾ ਹੁੰਦੀ ਹੈ, ਲੰਬਾਈ ਚੌੜਾਈ ਨਹੀਂ ਹੁੰਦੀ। ਧਿਆਨ ਰੱਖਿਆ ਕਰੋ, ਵਰਗ ਦੇ ਵਿੱਚ ਇੱਕ ਚੀਜ਼ ਦਿੱਤੀ ਹੁੰਦੀ ਹੈ। ਸਮਝ ਆ ਰਹੀ ਹੈ ਬੂਟੇ ਹੁਣ?
ਹਾਂਜੀ। ਪਹਿਲਾਂ ਵਰਗ ਬਣਾ ਲਓ।
ਹਾਂਜੀ, ਥੋੜਾ ਜਿਹਾ ਹੱਥ ਜਲਦੀ ਚਲਾ ਦਿਓ ਬਸ।
ਵਰਗ ਦੀ ਭੁਜਾ ਕਿੰਨੀ ਆ? 15 ਮੀਟਰ।
Very good.
ਆਪਾਂ ਨੇ ਕੀ ਕੱਢਣਾ? ਵਰਗ ਦਾ ਪਰਿਮਾਪ।
ਪਹਿਲਾਂ ਵਰਗ ਦੀ ਭੁਜਾ ਵੀ ਲਿਖਿਆ ਕਰੋ ਉੱਪਰ।
ਵਰਗ ਦੀ ਭੁਜਾ, ਵਰਗ ਦਾ ਪਰਿਮਾਪ ਕੀ ਹੁੰਦਾ? 4 ਗੁਣਾ ਭੁਜਾ।
4 ਗੁਣਾ ਭੁਜਾ ਕੀ ਹੈ? ਵਰਗ ਦਾ ਪਰਿਮਾਪ ਕੱਢਣ ਦਾ ਫਾਰਮੂਲਾ ਹੈ।
ਫਾਰਮੂਲਾ ਜੀ।
ਠੀਕ ਹੈ, ਇਹ ਤੁਹਾਨੂੰ ਲਿਖਣਾ ਪਊਗਾ। ਸਿੱਧਾ ਤੁਸੀਂ 4 ਪਾ ਕੇ 4 ਨਾਲ ਗੁਣਾ 15 ਪਾ ਦਿੰਦੇ ਹੋ। ਉਹ ਤੋਂ ਪਹਿਲਾਂ ਤੁਸੀਂ 4 ਗੁਣਾ ਭੁਜਾ ਪਾਣੀ ਹੀ ਪਾਣੀ ਹੈ, ਫਾਰਮੂਲਾ ਲਿਖਿਆ ਹੀ ਜਾਊਗਾ। ਹਾਲੇ ਆਪਾਂ ਵਰਗ ਦਾ ਕੱਢ ਰਹੇ ਹਾਂ ਨਾ, ਇਹ ਧਿਆਨ ਰੱਖਣੀ ਹੈ ਚੀਜ਼। ਹਾਂ।
ਫਿਰ 15 ਨੂੰ ਕਿੰਨੀਆਂ ਭੁਜਾ? 15।
ਨਹੀਂ, 4, 4 ਗੁਣਾ, ਪਹਿਲਾਂ 4 ਦਾ 4 ਲਿਖ, ਭੁਜਾ 15। ਹਾਂ, ਹੁਣ ਭੁਜਾ ਕਿੰਨੀ ਸੀ?
15।
ਭੱਬੇ ਦੇ ਦਲੈਂਕੜ ਪਊਗੀ ਨਾਲੇ। 15 ਚੌਕਾ ਖਤਮ ਹੋ ਗਿਆ ਸਵਾਲ।
7। ਹਾਂਜੀ।
ਕੀ ਕਿੱਥੇ ਗਲਤੀ ਹੈ? ਹਾਂ, ਮੀਟਰ। ਸ਼ਾਬਾਸ਼, ਆ ਗਈ ਸਮਝ ਹੁਣ?
ਹਾਂਜੀ।
ਹੁਣ ਦੇਖੋ, ਹੁਣ ਕਰਿਆ ਆਪਾਂ ਵਰਗ। ਹੁਣ ਮੈਂ ਨਾਲ ਦੀ ਨਾਲ ਕਿਰਨ ਇਹ ਰੇਜ਼ ਕਰਦੇ ਆਨਸਰ। ਉਹ ਵਰਗ ਦੀ ਥਾਂ ਤਾਂ ਲਿਖਦੇ ਪਰਿਮਾਪ ਕੁਐਸਚਨ ਦੇ ਵਿੱਚ। ਹਾਂ, ਹੁਣ ਉੱਥੇ ਜਿੱਥੇ ਵਰਗ ਪਾਇਆ ਨਾ, ਉੱਥੇ ਕਰ ਪਰਿਮਾਪ। ਵਰਗ ਦੀ ਥਾਂ ਕਰਦੇ ਆਇਤ। ਹਾਂ ਹਾਂ, ਉੱਥੇ ਉੱਥੇ ਆਇਤ ਕਰ ਪਹਿਲਾਂ। ਹਾਂਜੀ, ਖੜੀ ਹੋ ਜਾ ਅਰਸ਼ੀ, ਬਾਰੀ ਸਭ ਦੀ ਆਊਗੀ, ਕਰ ਲੇਂਗੀ ਨਾ? ਆ ਜਾ। ਆਇਤ ਦਾ ਪਰਿਮਾਪ ਕਰ ਪਤਾ ਕਰੋ ਜਿਸ ਦੀ ਭੁਜਾ ਨਹੀਂ। ਹੁਣ ਭੁਜਾ ਦੀ ਥਾਂ ਲਿਖ ਦੇ ਤੂੰ ਲੰਬਾਈ।
ਲਪਟ ਐਲ ਪਾ ਦੇ।
ਹਾਂ, ਲੰਬਾਈ ਲਿਖ ਦੇ ਤੂੰ 7, 7 ਅਤੇ ਅੱਛਾ ਚੌੜਾਈ ਲਿਖ ਦੇ। ਚੌੜਾਈ ਲਿਖ ਦੇ, ਕਿੰਨੀ ਲਿਖੇਂਗੀ? 5 ਲਿਖ ਦੇ। 5 ਮੀਟਰ ਹੈ। ਧਿਆਨ ਨਾਲ ਕਰਿਓ ਸਾਰੇ ਬੱਚੇ, ਗਲਤੀ ਦੱਸਣੀ ਹੈ ਨਾਲੇ ਇਹਦੀ। ਹੁਣ ਪਹਿਲਾਂ ਤਾਂ ਇਹ ਦੱਸੋ, ਇਹ ਆਇਤ ਦਾ ਸਵਾਲ ਹੈ ਕਿ ਵਰਗ ਦਾ ਸਵਾਲ ਹੈ? ਇਹਦੇ ਵਿੱਚ ਵਰਗ ਦਾ ਡਾਇਗਰਾਮ ਨਹੀਂ ਬਣਨਾ ਹੈਗਾ।
ਆਇਤ ਦਾ।
ਹਾਂ, ਆਇਤ ਦਾ ਬਣੂਗਾ। ਥੋੜਾ ਜਿਹਾ ਹੱਥ ਤੇਜ਼ ਚਲਾ ਦਿਓ, ਜਲਦੀ ਕਰੋ ਸਵਾਲ। ਸ਼ਾਬਾਸ਼। ਬਸ ਇਹਨੂੰ ਲੰਬਾਈ ਲਿਖਣ ਦੀ ਲੋੜ ਨਹੀਂ, ਸਿੱਧਾ ਉਹ ਲਿਖ। ਹਾਂ, ਪਿੱਛੇ ਦੇ ਕੀ ਲਿਖਿਆ ਮੈਨੇ? ਮੀਟਰ ਪਾ, ਮੀਟਰ ਲਿਖਦੀ ਹੀ ਨਹੀਂ।
ਸ਼ਾਬਾਸ਼।
ਲੰਬਾਈ ਤਾਂ ਪਾਈ ਨਹੀਂ ਜੀ।
ਆਇਤ ਦੀ
ਚੌੜਾਈ ਨਹੀਂ
ਆਇਤ ਦੀ ਲੰਬਾਈ ਵੀ ਪਾ ਤੇ ਚੌੜਾਈ ਵੀ ਪਾ ਪਹਿਲਾਂ।
ਪਹਿਲਾਂ ਜੀ, ਦੂਸਰੇ ਲੋਕ ਲੰਬਾਈ ਪਹਿਲਾਂ ਲੰਬਾਈ।
ਆਇਤ ਦੀ ਲੰਬਾਈ ਪਾ ਪਹਿਲਾਂ,
ਆਇਤ ਦਾ ਦੱਦਾ ਨੂੰ ਵੀ ਬਣਾ ਦੇ
ਲਿਖ ਕੇ ਦੱਸ ਇਹ ਚੀਜ਼। ਹਾਂ, ਆਇਤ ਦੀ ਲੰਬਾਈ,
ਦੱਦਾ ਦਾ ਪਾਇਆ ਪਹਿਲਾਂ ਵੱਡਾ ਹੋਊ ਜੀ 7।
ਲੰਬਾਈ ਇਹ ਚੀਜ਼ ਲਿਖਿਆ ਕਰੋ ਡਾਇਗਰਾਮ ਦੇ ਨਾਲ ਨਾਲ, ਇਹ ਚੀਜ਼ ਵੀ ਲਿਖਣੀ ਹੈ। ਜੇ ਉਹਦੇ ਵਿੱਚ ਭੁਜਾ ਦਿੱਤੀ ਹੈ ਤਾਂ ਉਹਦੇ ਵਿੱਚ ਭੁਜਾ ਲਿਖਣੀ ਹੈ ਬਸ।
ਲੈ ਲੈ ਤੇ ਪਰ ਟਿੱਪੀ ਨਿੱਕੀ ਪਾਈ ਹੈ।
ਬਰਾਬਰ ਤਾਂ ਪਾ ਦੇ 7,
ਦੇਖੋ ਨਿੱਕੀ ਬਿੰਦੀ ਪਾਈ ਹੈ ਜੀ ਟਿੱਪੀ।
ਦੂਰ ਪਾ ਥੋੜਾ ਜਿਹਾ ਅਰਸ਼ੀ। ਹਾਂ, ਪੂਰਾ ਪਾਇਆ ਕਰਨ ਵਾਲੇ।
ਪਤਾ ਨਹੀਂ ਕਿ ਟਿੱਪੀ ਅੱਖਰ ਤਾਂ ਦੇਗਾ। ਟਿੱਪੀ ਛੋਟੀ ਪਾਈ ਹੈ ਜੀ।
ਲੰਬਾਈ, ਹਾਂ
ਆੜਾ ਦੇਖੋ। ਆਇਤ ਦੀ ਚੌੜਾਈ
ਕਿੰਨੀ ਹੈ?
5 ਜੀ।
ਹਾਂ, ਪਿੱਛੇ ਮੀਟਰ ਹੈ ਨਾ, ਤਾਂ ਮੀਟਰ ਵੀ ਪਾ, ਦੂਰ ਸਵਾਲ ਨਾ ਕਰ।
ਆਇਤ ਪੜ੍ਹੇ। 5।
ਚੱਲ ਹੁਣ ਕੀ ਕਰੇਂਗੀ?
ਆਇਤ ਦਾ ਪਰਿਮਾਪ।
ਹਾਂ, ਲਿਖੋ, ਫਟਾਫਟ ਲਿਖ ਦੋ ਹੁਣ। ਮਣੀ ਤੇਰੀ ਵਾਰੀ ਆਊ, ਯਾਦ ਰੱਖੀ।
ਹਾਂ, ਕੋਈ ਗੱਲ ਨਹੀਂ।
ਕਰ ਦੇਗਾ ਨਾ? ਇਹ ਵੀ ਦੇਖ ਹੁਣ ਆਇਤ ਦੇ ਪਰਿਮਾਪ ਦਾ ਫਾਰਮੂਲਾ ਦੇਖ। ਇਹਦੇ ਵਿੱਚ ਫਾਰਮੂਲਾ 4 ਗੁਣਾ ਭੁਜਾ ਨਹੀਂ ਲੱਗਦਾ ਕਮਲ। ਇਹਦੇ ਵਿੱਚ ਜਿਹੜਾ ਫਾਰਮੂਲਾ ਲੱਗੂ ਨਾ ਆਇਤ ਦਾ ਫਾਰਮੂਲਾ, 4 ਗੁਣਾ ਭੁਜਾ ਨਹੀਂ ਹੈਗਾ। ਦੇਖੋ ਕਿਹੜਾ ਫਾਰਮੂਲਾ ਲਾਉਂਦੀ ਹੈ ਇਹ। ਥੋੜਾ ਜਿਹਾ ਜਲਦੀ ਹੱਥ ਚਲਾ ਦੇ।
ਲੰਬਾਈ ਜੋੜ ਚੌੜਾਈ
ਵੈਰੀ ਗੁੱਡ।
2 ਬ੍ਰੈਕਟ
ਲੰਬਾਈ ਦੇਖ ਲਓ ਕਿੰਨੀ ਲਿਖੀ ਹੈ ਤੁਸੀਂ, 7 ਲਿਖੀ ਹੈ।
7 ਪਲੱਸ 5 ਬ੍ਰੈਕਟ 2 ਦਾ 2, 7 ਤੇ 5 12, 14,
ਹਾਂ, ਸ਼ਾਬਾਸ਼। ਚਲੋ ਵੀ ਨੈਕਸਟ, ਇਹਦਾ ਆਨਸਰ ਮਟੇ ਜਲਦੀ। ਸਮਝ ਆਈ ਕਿਹਨੂੰ ਕਿਹਨੂੰ ਆਈ ਹੈ?
ਹਾਂਜੀ।
ਆ ਗਈ ਤੈਨੂੰ? ਹਾਂ। ਫਾਰਮੂਲਾ ਯਾਦ ਰੱਖਿਆ ਕਰੋ। ਇਹ ਆਇਤ ਦਾ ਫਾਰਮੂਲਾ ਸੀ, ਉਹ ਵਰਗ ਦਾ ਸੀ। ਹਾਂਜੀ, ਆਇਆ ਜਸਪ੍ਰੀਤ, ਖੜੀ ਹੋ ਜਾ ਕੁੜੀਏ। ਉਸ ਤੋਂ ਬਾਅਦ ਏਕਮ ਦੀ ਆਊਗੀ ਵਾਰੀ। ਰਾਈਟਿੰਗ ਸਾਫ਼ ਰੱਖੀ। ਉੱਥੇ ਲੰਬਾਈ ਕਰਦੇ ਅਰਸ਼ੀ 14, 14। ਚੌੜਾਈ ਕਰਦੇ 10। ਚਲ ਜਲਦੀ ਚੱਲ। ਮਣੀ, ਤੁਸੀਂ ਨਾ ਬੋਲੋ ਨਾ। ਬੂਟੇ, ਉਹਨੂੰ ਸਵਾਲ ਨਹੀਂ, ਉਹਨਾਂ ਨੂੰ ਸਮਝ ਲੈਣ ਦੇ। ਇੱਥੇ ਇਹ ਰਾਈਟਿੰਗ ਸਾਫ਼ ਕਰਦੀ ਹੈ, ਕਾਪੀ 'ਚ ਇਹ ਫਾ ਪੜ ਦਿੰਦੀ ਹੈ। 14 ਦੇ ਪਿੱਛੇ ਲਿਖ, ਕੀ ਲਿਖਿਆ ਹੈ?
ਦੱਦਾ ਦੇਖੋ ਜੀ, ਦੱਦਾ ਦੇਖੋ ਜੀ ਕਿਵੇਂ ਪਾਇਆ। ਆਇਤ ਦੀ ਲੰਬਾਈ। ਦੋ ਲੰਬਾਈ 10 ਮੀਟਰ।
ਇਹਦਾ ਡਾਇਗਰਾਮ ਵੀ ਬਣਾ ਇੱਧਰ। ਸ਼ਾਬਾਸ਼।
ਆਇਤ ਦਾ ਪਰਿਮਾਪ।
ਫਾਰਮੂਲਾ ਕੀ ਸੀ ਇਹਦਾ? ਬੋਲੀ ਮਣੀ।
ਬੋਲੀ।
ਨਹੀਂ ਨਹੀਂ, ਰੁਕੀ। ਫਾਰਮੂਲਾ ਦੱਸੋ ਅੱਗੇ। ਇੰਨੇ ਟਾਈਮ ਦੀ ਕਰ ਰਹੀ।
ਹੈਂ? ਨਹੀਂ, ਪਹਿਲਾਂ ਕੀ ਲਿਖੂਗੀ? ਪਹਿਲਾਂ ਫਾਰਮੂਲਾ ਦੱਸ ਪੰਜਾਬੀ 'ਚ ਜਿਹੜਾ ਲਿਖਾਇਆ ਹੈ ਮੈਨੇ। ਇਹ 14 ਵਾਲੀ ਗੱਲ ਤਾਂ ਬਾਅਦ 'ਚ ਹੈ। ਹਾਂ, ਤੂੰ ਦੱਸ ਹਰਸ਼।
ਲੰਬਾਈ ਪਲੱਸ ਚੌੜਾਈ।
ਹਾਂ, 2 ਬ੍ਰੈਕਟ 'ਚ ਲੰਬਾਈ ਪਲੱਸ ਚੌੜਾਈ।
ਬ੍ਰੈਕਟ ਜੀ।
ਉਹ 14 ਵਾਲੀ ਗੱਲ ਤਾਂ ਬਾਅਦ 'ਚ ਕਰਨੀ ਆ, ਪਹਿਲਾਂ ਫਾਰਮੂਲਾ।
ਇਹਨੂੰ ਹੀ ਨਹੀਂ ਕਹਿੰਦੇ ਨੇ ਜੀ, ਉਹ ਕਰਾ ਰੱਖੇ ਨੇ ਜੀ। ਵਰਗ ਵਾਲੇ ਜੀ ਆਇਤ ਵਾਲੇ ਨਹੀਂ ਕਰਾਈ ਜੀ।
ਕੋਈ ਨਾ।
ਵਰਗ ਵਾਲੇ ਤਾਂ ਨਹੀਂ ਜੀ, ਇਹਨੂੰ ਆਇਤ ਵਾਲੇ ਵੀ ਕਰਾਈ।
ਅੱਗੇ ਦੇਖੋ, ਜਿੱਥੇ ਲੰਬਾਈ ਲਿਖੀ ਹੈ ਉੱਥੇ 14 ਲਿਖੂਗੀ ਇਹ, ਜਿੰਨੀ ਲੰਬਾਈ ਦਿੱਤੀ ਹੋਈ ਹੈ।
ਵੱਡੀ।
ਜਿੰਨੀ ਚੌੜਾਈ ਲਿਖੀ ਹੋਈ ਹੈ ਉਨੀ ਚੌੜਾਈ ਕਰ ਦੂਗੀ ਇਹ। ਜਿੱਥੇ ਲੰਬਾਈ ਦੀ ਗੱਲ ਹੋ ਰਹੀ ਹੈ ਉੱਥੇ ਲੰਬਾਈ, ਜਿੱਥੇ ਚੌੜਾਈ ਦੀ ਗੱਲ ਹੋ ਰਹੀ ਹੈ ਉੱਥੇ ਚੌੜਾਈ। ਹਾਂ, ਥੋੜਾ ਜਿਹਾ ਨਾ ਹੱਥ ਜਲਦੀ ਚਲਾ ਦੇ।
ਲੰਬਾਈ 24।
ਇਹ ਧਿਆਨ ਰੱਖਣੀ ਹੈ, ਇਹ ਵਾਲਾ ਫਾਰਮੂਲਾ ਆਇਤ 'ਚ ਯੂਜ਼ ਹੋਊ, ਉਹ ਵਾਲਾ ਵਰਗ 'ਚ। ਹਾਂਜੀ ਏਕਮ, ਤਿਆਰ ਹੋ ਜਾ ਤੂੰ ਅਗਲਾ ਸਵਾਲ ਕਰਨ ਲਈ। ਨਿਕਲ ਜਾ ਬਾਹਰ।
48।
ਬਰਾਬਰ ਤਾਂ ਪਾ, ਸਹੀ ਬਰਾਬਰ ਬਰਾਬਰ ਲੈ ਕੇ ਜਾਇਆ ਕਰ, ਅੱਗੇ ਪਿੱਛੇ ਨਹੀਂ ਹੋਣੇ ਚਾਹੀਦੇ। ਹਾਂਜੀ, ਠੀਕ ਹੈ ਇਹਦਾ ਸਵਾਲ?
ਹਾਂਜੀ।
ਚਲੋ ਆ ਜਾਓ ਏਕਮ ਬਾਹਰ। ਚਲ ਜਲਦੀ ਇਹ ਨਾ ਰੇਜ਼ ਕਰ ਇਹਨੂੰ। ਉੱਥੇ ਆਇਤ ਦੀ ਥਾਂ ਕਰਦੇ ਵਰਗ। ਹਾਂ, ਆਇਤ ਦੀ ਥਾਂ ਕਰ ਵਰਗ। ਹਾਂ, ਤੇ ਨੀਚੇ ਲਿਖ ਦੇ ਜਿਸ ਦੀ ਭੁਜਾ, ਭੁਜਾ।
ਪਰਿਮਾਪ, ਵਰਗ ਦਾ ਪਰਿਮਾਪ ਪਤਾ ਕਰੋ ਜਿਸ ਦੀ
ਭੱਬੇ ਦੇ ਦਲੈਂਕੜ ਹੁੰਦੀ ਹੈ ਪੁੱਤਰ। ਭੁਜਾ 8 ਸੈਂਟੀਮੀਟਰ। ਆ ਮੀਟਰ ਮਟੇ ਦੇ। ਹਾਂ, ਹੈ ਸੋਹਣੀ ਰਾਈਟਿੰਗ ਨਹੀਂ ਲਿਖਦੀ, ਪਹਿਲਾਂ ਸੋਹਣੀ ਲਿਖ ਰਹੀ ਸੀ। ਹਾਂਜੀ, ਆ ਜਾਓ, ਜਲਦੀ ਆਓ ਇੱਕ। ਜਿੰਨੇ ਬੱਚਿਆਂ ਦੀ ਬਾਰੀ ਆਊਗੀ ਨਾ, ਉਨੀ ਲਾਉਂਗੀ ਮੈਂ ਬਾਰੀ। ਉਧਰ ਦੇਖ ਪੁੱਤਰ, ਉਧਰ ਉਹ ਸਵਾਲ ਨੂੰ ਦੇਖ ਲੈ। ਬੈਗ ਤਾਂ ਬਾਅਦ ਚ ਹੀ ਦੇਖ ਲਈ, ਉਹ ਸਵਾਲ ਦੇਖ। ਹਾਂਜੀ, ਇਹਦੇ ਵਿੱਚ ਵਰਗ ਦੀ ਗੱਲ ਹੋ ਰਹੀ ਹੈ ਤਾਂ ਵਰਗ ਦੀ ਭੁਜਾ ਸਮਝ ਆ ਰਹੀ ਹੈ?
ਇੱਥੇ ਡਾਇਗਰਾਮ ਵੀ ਬਣਾਏ ਦਾ। ਧਿਆਨ ਨਾਲ ਸਮਝਿਆ ਕਰੋ, ਜੇ ਨਹੀਂ ਪਤਾ ਲੱਗਦੀ ਨਾ, ਪੁੱਛਿਆ ਕਰੋ, ਐਵੇਂ ਡਰ ਕੇ ਜੇ ਨਹੀਂ ਬੈਠਣਾ ਹੈਗਾ। ਸਮਝ ਗਿਆ? ਉਹ ਸਮਝ ਆ ਰਹੀ ਹੈ ਨਾ ਸਵਾਲ ਤੈਨੂੰ? ਵਰਗ ਦਾ ਪਰਿਮਾਪ, ਡਾਇਗਰਾਮ ਵੀ ਬਣਾ ਦੇ ਇਹਦਾ। ਉਹ ਮਟੇ ਪਹਿਲਾਂ ਨੀਚੇ ਵਾਲਾ ਕੀ ਹੈ? ਹਾਂ, ਜਿਹੜੀ ਵੀ ਚੀਜ਼ ਕਰਨੀ ਹੈ ਨਾ, ਜਿੱਥੇ ਵੀ ਸਵਾਲ ਕਰਨਾ, ਸਫਾਈ 'ਚ ਕਰਨਾ, ਚਾਹੇ ਉਹਨੂੰ ਦੁਬਾਰੇ ਮਟੇ ਲਿਆ ਕਰੋ। ਇਹ ਥੋੜੀ ਹੈ ਵੀ ਉਹ ਪਿੱਛੇ ਨੀਚੇ ਦਿਖੀ ਜਾਂਦਾ, ਉਹ ਦੂਸਰਾ ਸਵਾਲ ਉੱਪਰ ਹੀ ਆਪਦਾ ਸਵਾਲ ਲਿਖੀ ਜਾਂਦੇ। ਕਮਲ, ਆਈ ਹੈ ਕਿ ਨਾ ਸਮਝ? ਇਹਦੇ ਵਿੱਚ 8 ਸੈਂਟੀਮੀਟਰ ਕਿਉਂ ਲਿਖਿਆ ਉਹਨੇ ਉੱਥੇ ਇੱਕ? ਪਹਿਲਾਂ ਦੇਖ ਲਓ, ਜਸਪ੍ਰੀਤ ਨੇ ਦੋ ਚੀਜ਼ਾਂ ਲਿਖੀਆਂ ਸੀ, ਉੱਥੇ ਆਇਤ ਸੀ, ਇਸ ਲਈ ਦੋ ਚੀਜ਼ਾਂ, ਲੰਬਾਈ ਚੌੜਾਈ। ਇਹਦੇ ਵਿੱਚ ਵਰਗ ਹੈ ਤਾਂ ਵਰਗ ਦੇ ਵਿੱਚ ਇਕੱਲੀ ਇੱਕ ਭੁਜਾ। ਜੇ ਇੱਕ ਭੁਜਾ 8 ਹੈ ਤਾਂ ਬਾਕੀ ਸਾਰੀਆਂ ਵੀ 8 8 8 ਨੇ, ਚਾਰੋਂ 8 8 ਹੋ ਗਈਆਂ। ਤਾਂ 4 ਗੁਣਾ ਭੁਜਾ ਦਾ ਫਾਰਮੂਲਾ ਲਗਾਇਆ ਨੇ, 4 ਗੁਣਾ 8, 8 ਚੌਕਾ 32। ਸ਼ਾਬਾਸ਼।